ਝੰਡੇ ਪਿਛਲਿਆਂ ਨੂੰ ਉਹਨਾਂ ਦੇ ਪਿੱਛੇ ਆ ਸਾਰੇ।
ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ, ਜੋ ਕਿ ਮਹਾ ਪੰਚਾਇਤ ਹੋਣ ਜਾ ਰਹੀ ਆ, ਤੇ ਸਾਨੂੰ ਆ ਵੀਰਾਂ ਤੇ ਬੀਬੀਆਂ ਦਾ ਬਹੁਤ ਸਹਿਯੋਗ ਮਿਲਿਆ ਕਿ ਭਰਵਾਂ ਹੁੰਗਾਰਾ ਮਿਲਿਆ ਵਾ। ਤੇ ਮੀਂਹ ਵਰ੍ਹਦੇ ਦੇ ਵਿੱਚ ਜਿਹੜੀ ਆ ਇਹ ਆਪਣੇ ਡੰਗਰ ਵੱਛੇ ਛੱਡ ਕੇ ਵੀ ਵਿਚਾਰੇ ਜਿਹੜੇ ਸਾਡੇ ਨਾਲ ਆ, ਆਪਣੇ ਘਰੇਲੂ ਘਰ ਦੇ ਕੰਮ ਛੱਡ ਕੇ ਸਾਡੇ ਨਾਲ ਆ, ਤੇ ਇਹ ਮਹਾ ਪੰਚਾਇਤ ਦੇ ਵਿੱਚ ਤੇ ਸਾਰੇ ਹਿੱਸਾ ਲੈਣ ਜਾ ਰਹੇ ਆ। ਤੇ ਬਹੁਤ ਇੱਕ ਅੱਜ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ, ਜੋ ਕਿ ਮਹਾ ਪੰਚਾਇਤ ਅੰਮ੍ਰਿਤਸਰ ਪਿੰਡ ਖਿਆਲਾ ਵਿਖੇ ਹੋਣ ਜਾ ਰਹੀ ਆ, ਤੇ ਉੱਥੋਂ ਜਿਹੜਾ ਆਪਾਂ ਜਿਹੜੀਆਂ ਸੰਗਤਾਂ ਵਾ ਪਿੰਡ ਬਦਾਦਪੁਰ ਤੇ ਠੱਠੀਆਂ ਦੀਆਂ, ਇਹ ਬਹੁਤ ਮੀਂਹ ਵਰ੍ਹ ਦੇ ਵਿੱਚ ਇੱਕ ਸ਼ਲਾਘਾਯੋਗ ਆ ਜਿਹੜਾ ਨਾਲ ਅੱਜ ਸਾਥ ਦੇ ਰਹੀਆਂ ਤੇ ਜਾ ਰਹੀਆਂ ਵਾ। ਤੇ ਕਈ ਦੁਸ਼ਮਣਾਂ ਦੇ ਜ਼ੋਰ ਵੀ ਲੱਗੇ ਸੀਗੇ ਵੀ ਨਹੀਂ ਇੱਥੇ ਸੰਗਤਾਂ, ਤੇ ਸਾਡੀ ਬੱਸ ਜਿਹੜੀ ਆ ਬਾਬੇ ਦੀ ਕਿਰਪਾ ਦੇ ਨਾਲ ਤੁਸੀਂ ਵੇਖ ਸਕਦੇ ਪੂਰੀ ਭਰ ਗਈ ਆ। ਇਹ ਬੱਸ ਜਿਹੜੀ ਆਪਣੀ ਜਾ ਰਹੀ ਆ ਅੰਮ੍ਰਿਤਸਰ ਨੂੰ ਖਿਆਲੇ, ਜੋ ਕਿ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ।
ਦਿੰਦੇ ਜੇ, ਤੁਹਾਨੂੰ ਤਾਂ ਸਲੂਟ ਹੈ। ਇਹ ਸਿੱਖਿਆ ਸਾਨੂੰ ਸਾਡੇ ਗੁਰੂਆਂ ਨੇ ਦਿੱਤੀ ਸੀ। ਅੱਜ ਦੇ ਸਮੇਂ ਦੇ ਵਿੱਚ ਜੇਕਰ ਦੇਖੀਏ, ਆਪਾਂ ਬਦਲ ਬਦਲ ਕੇ ਵੇਖ ਲਈਆਂ ਸਰਕਾਰਾਂ, ਆਮ ਬੰਦਿਆਂ ਨੂੰ ਖਾਸ ਬਣਾ ਦਿੱਤਾ।
ਤੁਸੀਂ ਵੱਡੇ ਪੱਧਰ ਤੇ ਲੜ ਕੇ ਔਰ ਲੜਾਈ ਲੜੀ, ਜਿਹਦੇ ਵਿੱਚ ਆਪਣਾ ਮੁੱਛ ਫੁੱਟ ਨੌਜਵਾਨ ਜਿਹੜਾ ਗੱਭਰੂ ਭਾਈ ਅੰਗਰੇਜ਼ ਸਿੰਘ ਜੀ ਬਾਕੀਪੁਰ ਸ਼ਹੀਦ ਹੋਇਆ, ਪਰ ਲੜਾਈ ਉੱਥੇ ਨਹੀਂ ਰੁਕੀ, ਲੜਾਈ ਫਿਰ ਸਿਖਰਾਂ ਤੇ ਰਹੀ, ਅਸੀਂ ਹਰੇ ਨਹੀਂ। ਔਰ ਸੰਨ 2000 ਤੋਂ ਲੈ ਕੇ 2011 ਤੱਕ ਆਪਾਂ ਲੜਦਿਆਂ ਲੜਦਿਆਂ, ਖੈਰ ਜਦੋਂ ਫੇਰ ਬਾਦਲ ਸਰਕਾਰ ਚੱਲ ਰਹੀ ਸੀ ਤੇ 2011 ਦੇ ਵਿੱਚ ਪੂਰੇ ਪੰਜਾਬ ਦੇ ਅੰਦਰ ਡੰਕਾ ਮਾਰਿਆ। ਆ ਬਜਿੰਦਰ ਸਿੰਘ ਹੋਣੀ ਆ, ਸਾਰੇ ਲੀਡਰ ਬੈਠੇ ਆ, ਸਾਰੇ ਬਜ਼ੁਰਗ ਹੋ ਕੇ ਲੜਦੇ ਔਰ ਇਹਨਾਂ ਲੰਮੀਆਂ ਲੜਾਈਆਂ ਲੜੀਆਂ, ਆਪਦੇ ਘਰ ਵੱਲੇ ਨਹੀਂ ਵੇਖਿਆ ਤੇ ਚੰਡੀਗੜ੍ਹ ਕੂਚ ਦਾ ਸੱਦਾ ਜਿਹੜਾ ਵਾ ਪੂਰੇ ਪੰਜਾਬ ਨੂੰ ਦੇ ਦਿੱਤਾ ਗਿਆ, ਪਰ ਰਸਤੇ ਦੇ ਵਿੱਚ ਰੋਕਿਆ ਗਿਆ। ਜਿਵੇਂ ਹਰਿਆਣੇ ਦੇ ਖਨੌਰੀ ਬਾਰਡਰ ਤੇ ਬੀਜੇਪੀ ਭਾਜਪਾ ਨੇ ਧੱਕਾ ਕੀਤਾ ਔਰ ਉਸੇ ਤਰ੍ਹਾਂ ਰਸਤਿਆਂ ਦੇ ਵਿੱਚ ਰੋਕਿਆ ਗਿਆ। ਕਿਸੇ ਦੀ ਜ਼ਿੰਮੇਵਾਰੀ ਬਿਆਸ ਪੁਲ ਤੇ ਲੱਗੀ, ਕਿਸੇ ਦੀ ਜ਼ਿੰਮੇਵਾਰੀ ਗੋਇੰਦਵਾਲ ਤੇ ਲੱਗੀ, ਕਿਸੇ ਦੀ ਹੋਰ ਹਾਈਵੇ ਰੋਡਾਂ ਤੇ ਲੱਗੀ, ਪਰ ਉੱਥੇ ਲੜਾਈ 6 ਦਿਨ ਪੋਹ ਮਾਘ ਦੇ ਵਿੱਚ ਲੜੀ, ਮੀਂਹ ਹਨੇਰੀ ਝੱਖੜਾਂ ਦੇ ਵਿੱਚ ਲੜੀ। ਏਡੇ ਸਿਦਕੀ ਲੋਕ ਸੀਗੇ, ਉਹਨਾਂ ਲੋਕਾਂ ਨੂੰ ਮੈਂ ਜੇ ਨਾ ਵੇਹਨਾ, ਭਾਵੇਂ ਉਹ ਬਜ਼ੁਰਗ ਵੀ ਹੋ ਗਏ ਆ, ਪਰ ਉਹ ਸਿਦਕੀ ਲੋਕ ਮੀਂਹ ਦੇ ਗੜਿਆਂ ਤੋਂ ਪਿੱਛੇ ਨਹੀਂ ਹਟੇ ਨਾ।
ਅੰਦੋਲਨ ਲੜਿਆ, ਅੰਦੋਲਨ ਚੋਂ ਕੁਝ ਖੱਟਿਆ ਨਹੀਂ? ਭਰਾਓ, ਬਹੁਤ ਕੁਝ ਖੱਟਿਆ, ਪਿਛਲੇ ਅੰਦੋਲਨ ਚੋਂ ਵੀ ਤੇ ਇਸ ਅੰਦੋਲਨ ਚੋਂ ਵੀ। ਸਭ ਤੋਂ ਪਹਿਲਾਂ ਤੇ ਅੰਦੋਲਨ ਦੇ ਵਿੱਚੋਂ ਆਪਾਂ ਇਹ ਕੁਝ ਖੱਟਿਆ ਕਿ ਤੁਹਾਡਾ ਪਿੰਡ ਦਾ ਪ੍ਰਧਾਨ ਐਮਐਲਏ ਦੀ ਬਰੋਬਰ ਤੇ ਬੈਠਣ ਜੋਗਾ ਹੋ ਗਿਆ। ਇਹ ਛੋਟੀ ਲੈਣ ਦੇਣ ਨਹੀਂ ਗੀ। ਤੁਹਾਡਾ ਪਿੰਡ ਦਾ ਪ੍ਰਧਾਨ ਐਮਐਲਏ ਤੋਂ ਡਰਦਾ, ਇਹ ਤੁਸਾਂ ਖੱਟਿਆ। ਜਿਹੜੇ ਪਿੰਡ ਕੋਈ ਨੁਮਾਇੰਦਾ ਜਾਂਦਾ, ਉਹਨੂੰ ਪਤਾ ਲੱਗਦਾ ਕਿ ਉੱਥੋਂ ਦਾ ਪ੍ਰਧਾਨ ਮੇਰਾ ਵਿਰੋਧ ਕਰਦਾ ਤੇ ਗੱਡੀ ਲੈ ਕੇ ਭੱਜ ਜਾਂਦਾ। ਇਹ ਛੋਟੀ ਪ੍ਰਾਪਤੀ ਨਹੀਂ ਗੀ, ਬੜੀ ਵੱਡੀ ਪ੍ਰਾਪਤੀ ਆ। ਦੂਜਾ ਅੰਦੋਲਨ 'ਚ ਇਹ ਖੱਟਿਆ, ਪਿਛਲੇ ਸਾਲ ਅੰਦੋਲਨ ਚੱਲਦਾ ਸੀ, ਚੱਲਦੇ ਅੰਦੋਲਨ ਦੇ ਵਿੱਚ ਝੋਨੇ ਦਾ ਰੇਟ 121 ਰੁਪਏ ਵਧਿਆ। ਇਸ ਸਾਲ ਅੰਦੋਲਨ ਨਹੀਂ ਚੱਲਣ ਡਿਆ, ਝੋਨੇ ਦਾ ਰੇਟ ਸਿਰਫ 69 ਰੁਪਏ ਵਧਿਆ। ਇਹ ਤੁਸਾਂ ਖੱਟਿਆ ਸੀ। ਪਿਛਲੇ ਸਾਲ ਅੰਦੋਲਨ 'ਚ ਹੋ ਸਰਕਾਰ ਡਰਦੀ ਸੀ, ਉਹਨੇ ਤੁਹਾਨੂੰ ਦਿੱਤਾ ਕੁਛ। ਪਿਛਲੇ ਸਾਲ ਕਣਕ ਦਾ ਭਾਅ 150 ਰੁਪਇਆ ਵਧਿਆ, ਇਸ ਸਾਲ ਨਹੀਂ ਵਧਾਉਣਾ ਸਰਕਾਰ ਨੇ। ਜਾਂ ਤੁਹਾਨੂੰ ਵੱਡੇ ਇਕੱਠ ਕਰਕੇ, ਦਲੀਲ ਕਰਕੇ ਫਿਰ ਉਸ ਸਰਕਾਰ ਦੇ ਧੌਣ ਤੇ ਗੋਡਾ ਦੇਣਾ ਪਊਗਾ ਕਿ ਅਸੀਂ ਐਮਐਸਪੀ ਗਰੰਟੀ ਕਾਨੂੰਨ ਲੈਣ ਵਾਸਤੇ ਲੜਾਈ ਲੜਦੇ ਹਾਂ। ਠੀਕ ਆ, ਤੁਸੀਂ ਸਾਡਾ ਬਾਰਡਰਾਂ ਤੋਂ ਅੰਦੋਲਨ ਖਦੇੜਤਾ, ਜ਼ਬਰ ਕੀਤਾ ਸਾਡੇ ਤੇ, ਧੋਖੇ ਨਾਲ ਵੀ, ਜਾਂ ਤੇ ਵੰਗਾਰ ਕੇ ਆਉਂਦੇ ਹੋ ਤਾਂ ਫਿਰ ਦੇਖਦੇ ਭਲਾ ਸਾਨੂੰ ਖਾ ਕੇ ਵਿਖਾ ਦਿੰਦੇ ਹੋ। ਮੀਟਿੰਗਾਂ ਚੱਲਦੀਆਂ ਦੇ ਵਿੱਚ, ਫੈਸਲਾ ਚੱਲਦੇ ਦੇ ਵਿੱਚ ਹੋਇਆ ਸਾਰਾ ਕੁਝ, ਪਰ ਸਾਡਾ ਅੰਦੋਲਨ ਨਹੀਂ ਖਤਮ ਹੋਇਆ। ਹਰ ਰੋਜ਼ ਪੰਜਾਬ ਦੇ ਵਿੱਚ ਇਕੱਠ ਹੁੰਦਾ ਲੱਖਾਂ ਦਾ।
ਕਦੀ ਕੋਈ ਭਰਾਤਰ ਜਥੇਬੰਦੀ ਕਰਦੀ ਆ, ਕਦੀ ਕੋਈ ਕਰਦੀ ਆ। ਹਰ ਰੋਜ਼ ਉਹ ਅੰਦੋਲਨ ਹੀ ਆ, ਉਹ ਕੁਛ ਹੋਰ ਨਹੀਂ। ਅੱਜ ਵਰ੍ਹਦੇ ਮੀਂਹ ਦੇ ਵਿੱਚ ਤੁਸੀਂ ਇਸ ਥਾਂ ਪਹੁੰਚੇ ਹੋ, ਅੰਦੋਲਨ ਕਰਕੇ ਆਏ ਹੋ, ਨਾ ਕਿ ਚਾਅ ਨੂੰ ਆਏ ਹੋ। ਤੁਹਾਡਾ ਅੰਦੋਲਨ ਚੱਲਦਾ। ਕਿੱਥੋਂ ਕਿੱਥੋਂ ਮੇਰੇ ਸੱਜਣ ਆਏ ਨੇ, ਪਟਿਆਲੇ ਤੋਂ, ਜਲੰਧਰ ਤੋਂ, ਫਗਵਾੜੇ ਤੋਂ। ਉਹ ਕਾਹਦੇ ਲਈ ਆਏ ਨੇ? ਉਹ ਇਸ ਅੰਦੋਲਨ ਦੀ ਬਦੌਲਤ ਹੈ ਵੀ ਸਾਡਾ ਅੰਦੋਲਨ ਚੱਲਦਾ, ਅਸੀਂ ਉਹ ਅੰਦੋਲਨ ਦਾ ਹਿੱਸਾ ਬਣਨਾ। ਆ ਸਾਡੀ ਭੈਣ ਬਗਦਾਦਪੁਰ ਬਾਬੇ ਬਕਾਲੇ ਤੋਂ ਵੱਡਾ ਜਥਾ ਬੱਸ ਤੇ ਲੈ ਕੇ ਆਈ। ਉਹ ਕਾਹਦੇ ਲਈ ਲੈ ਕੇ ਆਈ? ਕਿ ਸਾਡਾ ਅੰਦੋਲਨ ਚੱਲਦਾ, ਉਸ ਅੰਦੋਲਨ ਦੇ ਵਿੱਚ ਅਸੀਂ ਹਿੱਸਾ ਪਾਉਣਾ। ਅੰਦੋਲਨ ਫੇਰ ਲੜਨਾ ਪੈਣਾ ਆਪਾਂ ਨੂੰ, ਭੁਲੇਖੇ 'ਚ ਨਾ ਰਿਹੋ। ਪਿਛਲੇ ਵਾਰੀ ਫਗਵਾੜੇ ਦੇ ਵਿੱਚ ਧਰਨਾ ਲੱਗਾ, ਮੰਤਰੀ ਕੁਲਦੀਪ ਸਿੰਘ ਧਾਰੀਵਾਲ ਮੰਨ ਕੇ ਗਿਆ ਕਿ ਲੰਪੀ ਸਕਿਨ ਦੇ ਨਾਲ ਜਿਹੜੀਆਂ ਗਊਆਂ ਮਰੀਆਂ, ਉਹਨਾਂ ਦਾ 30,000 ਰੁਪਇਆ ਪ੍ਰਤੀ ਗਊ ਦਾ ਮੁਆਵਜ਼ਾ ਦੇਊਂਗਾ। ਨਹੀਂ ਦਿੱਤਾ, ਤਾਂ ਇਹ ਅੰਦੋਲਨ ਦੀ ਦੁਬਾਰਾ ਲੋੜ ਪੈਣ ਡਈ ਆ ਪੰਜਾਬ ਦੀ ਗੌਰਮੈਂਟ ਦੇ ਨਾਲ ਸਿੱਧੇ ਹੱਥੀਂ ਨਜਿੱਠਣ ਵਾਸਤੇ। ਪਿਛਲੇ 2 ਸਾਲ ਪਹਿਲਾਂ ਜਿਹੜਾ ਹੜ੍ਹ ਆਇਆ, ਹੜ੍ਹ ਦੇ ਨਾਲ ਮਾਰੀਆਂ ਗਈਆਂ ਫਸਲਾਂ, ਸਰਕਾਰ ਨੇ ਵਾਅਦਾ ਕੀਤਾ। ਜਿਹੜੀ ਸਰਕਾਰ ਕਹਿੰਦੀ ਸੀ ਮੈਂ ਮੁਰਗੀ ਦਾ ਵੀ ਮੁਆਵਜ਼ਾ ਦਊਂਗਾ, ਪਰ ਉਸ ਸਰਕਾਰ ਨੇ ਮੁਆਵਜ਼ਾ ਨਹੀਂ ਦਿੱਤਾ। ਉਹ ਵੀ ਅੰਦੋਲਨ ਆਪਾਂ ਨੂੰ ਲੜਨਾ ਪੈਣਾ।